ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 23, 24 ਤੇ 25 ਨਵੰਬਰ 2025 ਨੂੰ ਖਾਲਸਾ ਪੰਥ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਰੂਪ ਦੇ ਵਿੱਚ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ 350 ਸਾਲਾਂ ਸਮਰਪਿਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹ ਸ਼ਤਾਬਦੀ ਰੂਪ ਦੇ ਵਿੱਚ 23, 24 ਤੇ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਹਨ, ਜਿਹਦੇ ਬਾਬਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਿਛਲੇ ਸਾਲ ਤੋਂ ਹੀ ਸਾਰੇ ਪ੍ਰੋਗਰਾਮਾਂ ਦੀ ਸ਼ੁਰੂਆਤ ਆਰੰਭਤਾ ਸ਼ੁਰੂ ਕਰ ਦਿੱਤੀ ਗਈ ਸੀ। ਸਬ ਕਮੇਟੀ ਵੀ ਵੱਡੀ ਬਣਾਈ ਗਈ, ਜੇ ਸਬ ਕਮੇਟੀ ਨੇ ਵੱਖ-ਵੱਖ ਜਿਹੜੇ ਸਾਡੇ, ਚਾਹੇ ਉਹ ਮਹਾਨ ਨਗਰ ਕੀਰਤਨ ਆ ਤੇ ਚਾਹੇ ਉਹ ਮਹਾਨ ਗੁਰਮਤਿ ਦੇ ਸਮਾਗਮ ਆ ਤੇ ਚਾਹੇ 3 ਦਿਨ ਦੇ 23, 24, 25 ਸ੍ਰੀ ਅਨੰਦਪੁਰ ਸਾਹਿਬ ਜੀ ਦੇ ਸਮਾਗਮ ਆ, ਉਹਨਾਂ ਸਾਰਿਆਂ ਦੀ ਰੂਪਰੇਖਾ ਵੀ ਲਿਖੀ ਆ। ਇਹਦੀ ਸ਼ੁਰੂਆਤ ਸ਼ਤਾਬਦੀ ਦੀ ਸਾਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਤੋਂ ਉਸ ਦਿਨ ਇਹਦੀ ਪ੍ਰਾਰੰਭਤਾ ਹੋਈ ਸੀ, ਜਿਹਦੇ ਤਹਿਤ ਹੁਣ ਸਾਡੇ ਮੋਤੀ ਬਾਗ ਪਟਿਆਲਾ ਵਿਖੇ ਇੱਕ ਵੱਡਾ ਸਮਾਗਮ ਵੀ ਸਾਡਾ ਤੇ ਅੰਮ੍ਰਿਤ ਸੰਚਾਰ ਵੀ ਹੋਇਆ। ਹੁਣ 27 ਤਰੀਕ ਨੂੰ ਸਾਡੇ ਹੰਡਿਆਇਆ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਵੱਡਾ ਸਮਾਗਮ ਅੰਮ੍ਰਿਤ ਸੰਚਾਰ ਦੇ ਰੂਪ ਵਿੱਚ, ਗੁਰਮਤਿ ਸਮਾਗਮ ਦੇ ਰੂਪ ਵਿੱਚ ਤੇ ਬਾਬਾ ਬਕਾਲਾ ਸਾਹਿਬ, ਜਿੱਥੇ ਸਤਿਗੁਰਾਂ ਨੇ ਆਪਣੀ ਜੀਵਨ ਦਾ ਲੰਮਾ ਸਮਾਂ 26 ਸਾਲ 9 ਮਹੀਨੇ 13 ਦਿਨ ਉੱਥੇ ਕੱਟੇ, ਉੱਥੇ ਵੀ ਅਸੀਂ ਉਹ ਵੱਡਾ ਇੱਕ ਸਮਾਗਮ ਮਨਾਉਣ ਜਾ ਰਹੇ ਹਾਂ। ਮੇਰਾ ਕਹਿਣ ਤੋਂ ਭਾਵ ਕਿ ਸਾਡੇ ਨਗਰ ਕੀਰਤਨ ਅਸਾਮ ਤੋਂ ਸ਼ੁਰੂ ਹੋਣੇ ਆ, ਜਿਹੜੇ ਲਗਭਗ ਸੈਪਟੰਬਰ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਕੀਤੀ ਜਾਊਗੀ। ਉਹ ਰੂਟ ਸਾਰੇ ਤੈਅ ਕਰ ਲਏ ਗਏ। ਮਟਨ ਤੋਂ ਜਿਹੜਾ ਸ਼੍ਰੀਨਗਰ ਤੋਂ ਸਾਡੇ ਮਹਾਨ ਨਗਰ ਕੀਰਤਨ ਆਉਣਾ, ਉਹਦੀ ਅਸੀਂ ਸ਼ੁਰੂਆਤ ਪਹਿਲਾਂ ਕੀਤੀ ਸੀ, ਪਰ ਸਿਕਿਉਰਿਟੀ ਪੁਆਇੰਟ ਆਫ View ਨਾਲ ਸਰਕਾਰ ਨੇ ਸਾਨੂੰ ਉਹ ਕਿਹਾ ਵੀ ਤੁਸੀਂ ਸੈਪਟੰਬਰ ਤੋਂ ਪਹਿਲਾਂ ਇਹ ਕਰ ਨਹੀਂ ਸਕਦੇ। ਸੋ ਉਹ ਵੀ ਸਾਡੇ ਆਲਰੇਡੀ ਕੀਤੇ ਹੋਆ ਤੇ ਉਹਦੇ ਨਾਲ ਦੀ ਨਾਲ ਅਸੀਂ ਜਿਹੜੇ ਵੱਡੇ ਸਮਾਗਮ ਆ, ਉਹਨਾਂ ਦੇ ਵਿੱਚ ਦਿੱਲੀ ਦੇ ਵਿੱਚ 4 ਦਿਨ ਲਗਾਤਾਰ, ਇੱਕ ਸਮਾਗਮ ਹੁਣ ਕਰਨਾਟਕਾ ਬੰਗਲੌਰ ਵਿਖੇ ਗੁਰਮਤਿ ਨੂੰ 350 ਸਾਲਾ ਸਮਰਪਿਤ ਹੋਇਆ, ਇੱਕ ਸ਼ਿਮਲੇ ਵਿਖੇ ਹੋਇਆ ਤੇ ਅਸੀਂ ਬਾਹਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੀ ਇਹ ਸਮਾਗਮ ਕਰਨ ਜਾ ਰਹੇ। ਮੈਂ ਇਹ ਤਾਂ ਤੁਹਾਡੇ ਨਾਲ ਰਿਹਾ ਸੀ ਕਿ ਖਾਲਸਾ ਪੰਥ ਸਮੁੱਚੇ ਤੌਰ ਤੇ ਸ਼ਤਾਬਦੀਆਂ ਆਪ ਮਨਾਉਣ ਦੇ ਸਮਰੱਥ ਆ। ਇਹ ਜਿੱਥੇ ਆਪ ਮਨਾਉਂਦਾ, ਉੱਥੇ ਸਾਰੀਆਂ ਜਥੇਬੰਦੀਆਂ ਦੀ ਸਹਿਯੋਗ ਲੈਂਦਾ ਹੈ। ਤੇ ਮੈਨੂੰ ਖੁਸ਼ੀ ਵੀ ਆ ਕਿ ਸਿੱਖ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਹਨਾਂ ਸ਼ਤਾਬਦੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਤੇ ਆਪਣਾ ਯੋਗਦਾਨ ਪਾਉਂਦੀਆਂ। ਪਰ ਮੈਂ ਜਿਹੜੀ ਆ ਹੁਣ ਤੁਹਾਡੇ ਨਾਲ ਗੱਲ ਸਾਂਝੀ ਕਰ, ਇਹਨੂੰ ਕਿਸੇ ਦੂਸਰੇ ਪੱਖ ਤੋਂ ਨਾ ਲਿਆ ਜਾਵੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕਰਕੇ, ਈਵਨ ਮੈਂ ਅਨੰਦਪੁਰ ਸਾਹਿਬ ਵੀ ਥੋੜ੍ਹੇ ਦਿਨ ਪਹਿਲਾਂ ਗਿਆ ਸੀ ਤੇ ਉਦਣ ਵੀ ਉੱਥੇ ਕਿਹਾ ਸੀ ਕਿ ਅਸੀਂ ਸਾਰੀਆਂ ਸਰਕਾਰਾਂ ਨੂੰ, ਚਾਹੇ ਸੈਂਟਰ ਦੀਆਂ ਤੇ ਚਾਹੇ ਪੰਜਾਬ ਤੇ ਬਾਕੀ ਸਟੇਟਾਂ ਦੀਆਂ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿਆਂਗੇ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਸ਼ਤਾਬਦੀਆਂ ਮਨਾਉਣੀਆਂ। ਤੇ ਕੱਲ੍ਹ ਬੈਂਸ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ, ਜੋ ਪੈਟਰਨ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਉਲੀਕੇ ਸੀ, ਉਹ ਪ੍ਰੋਗਰਾਮ ਉਹਨਾਂ ਨੇ ਉਲੀਕੇ ਆ। ਇਹ ਮੈਂ ਈਰਖਾ ਦੇ ਵੱਸ ਨਹੀਂ ਕੋਈ ਵੀ ਗੱਲ ਕਹਿ ਰਿਹਾ, ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਆ ਮਾਰਚ 2022 ਚ ਹੋਂਦ ਚ ਆਈ ਸੀ। ਉਹ ਤੇ ਮੈਂ ਤੁਹਾਨੂੰ ਹੁਣ 13 ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਈਆਂ ਔਨ ਰਿਕਾਰਡ ਆ, ਤੁਸੀਂ ਦਰਿਆਫਤ ਕਰ ਲਿਓ ਵੀ ਇਹਨਾਂ ਇੰਨੀਆਂ ਸ਼ਤਾਬਦੀਆਂ ਦੇ ਵਿੱਚ ਕਿਸੇ ਸੜਕ ਤੇ ਕੋਈ ਰੋੜਾ ਵੀ ਲੱਗਾ, ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮਤਿ ਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ ਉਹਦੇ ਵਿੱਚ ਯੋਗਦਾਨ ਪਾਇਆ। ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਆ? ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਰੀਕਾ ਤਾਂ ਨਹੀਂ ਪਾਲਣ ਜਾ ਰਹੀ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾਂ ਏਜੰਡਾ ਤਾਂ ਨਹੀਂ?
2022 8 ਅਗਸਤ ਨੂੰ 100 ਸਾਲਾ ਗੁਰੂ ਕੇ ਬਾਗ ਦਾ ਮੋਰਚਾ, ਤੁਸੀਂ ਸਾਰੇ ਜਾਣਦੇ ਕਿੱਡੀ ਵੱਡੀ ਸ਼ਤਾਬਦੀ ਮਨਾਈ। ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ। 30 ਅਕਤੂਬਰ 2022 ਨੂੰ 100 ਸਾਲਾ ਪੰਜਾ ਸਾਹਿਬ ਦਾ ਸਾਕਾ ਜਿਹੜਾ ਪਾਕਿਸਤਾਨ 'ਚ ਵੀ ਮਨਾਇਆ, ਇੱਥੇ ਵੀ ਮਨਾਇਆ, ਕੋਈ ਯੋਗਦਾਨ ਨਹੀਂ। ਫਿਰ 12 ਤੋਂ ਲੈ ਕੇ 14 ਮਾਰਚ ਤੱਕ 2023 ਸਿੱਖ ਪੰਥ ਦਾ ਵੱਡਾ ਮਾਣ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀ 200 ਸਾਲਾ ਸ਼ਹੀਦੀ ਦਿਹਾੜਾ, ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ। 17 ਮਈ 2023 ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ 300 ਸਾਲਾ ਉਹ ਜਨਮ ਦਿਹਾੜਾ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਉਦੋਂ ਇਲਾਵਾ ਫਿਰ 1 ਅਕਤੂਬਰ 2023 ਨੂੰ ਬੜਾ ਅਹਿਮ ਦਿਨ ਸੀ, ਜਦੋਂ ਗੁਰਦੁਆਰਾ ਸਿੰਘ ਸਭਾ ਲਹਿਰ ਜਿਹੜੀ ਆ ਉਹਦਾ 150 ਸਾਲਾ ਸਥਾਪਨਾ ਦਿਵਸ ਸੀਗਾ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਉਸ ਤੋਂ ਬਾਅਦ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਪੰਜਾਬ ਦਾ ਵੱਡਾ ਇਤਿਹਾਸ 9 ਸਤੰਬਰ 2023, ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ, ਜਿਸ ਮਹਾਰਾਜੇ ਨੇ ਸਿੱਖੀ ਪਿਰਤਾਂ ਲਈ ਆਪਣੀ ਜਿਹੜੀ ਉਹ ਮਹਾਰਾਜੇ ਦੀ ਜਿਹੜੀ ਪਦਵੀ ਉਹਦਾ ਖੋਹਣੀ ਉਹ ਖੋਲ ਗਏ ਉਹਨਾਂ ਕੋਲੋਂ, ਪਰ ਬੜਾ ਵੱਡਾ ਇਤਿਹਾਸ ਸਿਰਜ ਗਏ ਉਹ, ਉਹਨਾਂ ਦੀ 100 ਸਾਲਾ ਸ਼ਤਾਬਦੀ ਮਨਾਈ, ਕੋਈ ਸਰਕਾਰ ਦਾ ਯੋਗਦਾਨ ਨਹੀਂ। 21 ਫਰਵਰੀ 2024 ਨੂੰ ਜੈਤੋਂ ਦਾ ਮੋਰਚਾ ਜਿਹੜਾ ਸੀਗਾ ਵੀ ਮਾਲਵੇ ਦੀ ਧਰਤੀ ਤੇ, ਉਹਦੇ ਵਿੱਚ 100 ਸਾਲਾ ਫਰੀਦਕੋਟ ਦੇ ਮਨਾਇਆ, ਸਰਕਾਰ ਦੀ ਕੋਈ ਸ਼ਮੂਲੀਅਤ ਨਹੀਂ, ਸਰਕਾਰ ਵੱਲੋਂ ਕੋਈ ਕਿਸੇ ਪੱਖ ਤੇ ਕੋਈ ਯਾਦ ਸਥਾਪਿਤ ਕਰ ਦਿੱਤੀ ਜਾਂਦੀ। ਉਹ ਤੋਂ ਬਾਅਦ ਫਿਰ ਸਭ ਤੋਂ ਵੱਡਾ ਜਿਹੜਾ 12-13 ਸਤੰਬਰ 2024 ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਕਿਹੜਾ ਵੱਡਾ ਸਥਾਨ ਆ ਜਿਹੜਾ ਜਿੱਥੇ ਆਪਾਂ ਬੈਠੇ ਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਕਿਉਂ? ਉਸ ਵੇਲੇ ਉਹ ਸ਼ਤਾਬਦੀਆਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਸੀ। ਇਹ ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ, ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ, ਮੈਂ ਸਿਰਫ ਜਿਹੜੀ ਗੱਲ ਪਤੇ ਦੀ ਕਹਿਣੀ ਚਾਹੁੰਦਾ ਉਹ ਤੇ ਮੈਂ ਅਖੀਰ ਚ ਆਊਂਗਾ। ਫਿਰ 14 ਤੋਂ 18 ਸਤੰਬਰ 2024 ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਿਗੁਰ ਗੁਰੂ ਅਮਰਦਾਸ ਪਾਤਸ਼ਾਹ ਦਾ 450 ਸਾਲਾ ਜੋਤੀ ਜੋਤ ਦਿਵਸ, ਤੇ ਤੁਹਾਨੂੰ ਚੇਤਾ ਇੱਕ ਮਹੀਨਾ ਲਗਾਤਾਰ ਲੋਕਾਂ ਨੇ ਉਸ ਗੋਇੰਦਵਾਲ ਦੀ ਧਰਤੀ ਤੇ ਨਮਸਕਾਰ ਕੀਤੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਨਤਮਸਤਕ ਹੋਏ। ਬੜੇ ਅਫਸੋਸ ਦੀ ਗੱਲ, ਸੜਕਾਂ ਜੇ ਟੁੱਟੀਆਂ ਸੀ ਟੁੱਟੀਆਂ ਰਹੀਆਂ, ਕਿਤੇ ਬਜਰੀ ਤੱਕ ਨਹੀਂ ਪਾਈ। ਇਹ ਤਾਂ ਛੱਡੋ, ਕੋਈ ਯਾਦ ਹੀ ਸਮਰਪਿਤ ਕਰਕੇ ਰੱਖ ਜਾਂਦੇ।
ਕੋਈ ਯੋਗਦਾਨ ਨਹੀਂ। ਉਦੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗੁਰਿਆਈ ਦਿਵਸ, ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ। ਉਹ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ 24 ਸਤੰਬਰ 2024 ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਸਮਰਪਿਤ 100 ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼੍ਰੋਮਣੀ ਕਮੇਟੀ ਨੇ ਮਨਾਇਆ, ਕੋਈ ਯੋਗਦਾਨ ਨਹੀਂ। ਮਾਤਾ ਗੁਜਰ ਕੌਰ ਜੀ ਦਾ 400 ਸਾਲਾ ਪ੍ਰਕਾਸ਼ ਦਿਹਾੜਾ, ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸ਼ਤਾਬਦੀ ਰੂਪ ਦੇ ਵਿੱਚ ਹੋਇਆ। ਇੱਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਵੀ ਨਹੀਂ ਆਇਆ, ਉਹ 'ਚ ਸ਼ਮੂਲੀਅਤ ਨਹੀਂ ਕੀਤੀ, ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ, ਕਈ ਵਾਰੀ ਸਵਾਲ ਉੱਠਦਾ ਵੀ ਸਾਨੂੰ ਕਿਹਾ ਨਹੀਂ। ਇਹ ਸੰਗਤ ਇੱਥੇ ਆਪ ਨਤਮਸਤਕ ਹੋਣ ਆਉਂਦੀ ਆ ਤੇ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਵੱਡਾ ਪਰਉਪਕਾਰ ਆ ਸਾਡੇ ਸਾਰਿਆਂ ਦੇ ਉੱਤੇ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੀ ਸ਼ਹੀਦੀ ਆਪਾਂ ਹੁਣ ਮਨਾਉਣਾ ਗੁਰਪੁਰਬ, ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਉਦੋਂ ਇਲਾਵਾ ਹੁਣ ਆ ਜਿਹੜੇ ਮੌਜੂਦਾ ਤਿੰਨ ਦਿਹਾੜੇ ਆ, ਇਹ ਤਿੰਨ ਦਿਹਾੜਿਆਂ ਦੇ ਵਿੱਚ ਜਦ ਕਿ ਸ਼੍ਰੋਮਣੀ ਕਮੇਟੀ ਨੇ ਪਤਾ ਸੀ ਕਿ 23, 24, 25 ਨਵੰਬਰ ਨੂੰ ਅਸੀਂ ਪ੍ਰੋਗਰਾਮ ਉਲੀਕੇ ਆ ਤੇ ਪੈਰਲਲ 23, 24, 25 ਨੂੰ ਅਨੰਦਪੁਰ ਦੀ ਧਰਤੀ ਤੇ ਪ੍ਰੋਗਰਾਮ ਉਲੀਕ ਦਿੱਤੇ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ। ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ, ਪਹਿਲਾਂ ਵੀ ਮਨਾਉਂਦੀ ਰਹੀ, ਮਨਾ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ। ਤੇ ਉਹਦੇ ਵਿੱਚ ਸਾਰੀਆਂ ਖਾਲਸੇ ਪੰਥ ਦੀਆਂ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ। ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਪੈਰਲਲ ਇਹ ਧਾਰਮਿਕ ਪ੍ਰੋਗਰਾਮ ਨਾ ਉਲੀਕੀਏ। ਤੁਸੀਂ ਜਿਹੜੇ ਉਲੀਕਣੇ ਹੋ, ਮੈਂ ਤੁਹਾਨੂੰ ਦੱਸਦਾ ਕੀ ਉਲੀਕਣੇ ਆ। ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ 1969 ਦੇ ਵਿੱਚ 500 ਸਾਲਾ ਜਿੱਲੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਵੇਲੇ ਸਰਕਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਇਮ ਕੀਤੀ ਸੀ। ਇਹ ਹੁੰਦੇ ਸਰਕਾਰ ਦੇ ਕੰਮ। ਉਹਦੇ ਨਾਲ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਤੇ ਕਈ ਨਾਂ ਗੁਰੂ ਸਾਹਿਬ ਦੇ ਨਾਂ ਤੇ ਖੋਲ੍ਹੇ, ਕਿਉਂਕਿ ਉਹ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ, ਸ਼ਤਾਬਦੀ ਸ਼੍ਰੋਮਣੀ ਕਮੇਟੀ ਨੇ ਮਨਾਈ ਸੀ, ਪਰ ਆਹ ਜਿਹੜੇ ਕਾਰਜ ਆ ਇਹ ਉਸ ਵੇਲੇ ਹੋਏ। ਫਿਰ 300 ਸਾਲਾ ਸ਼ਤਾਬਦੀ ਜਿਹੜੀ ਖਾਲਸੇ ਦੀ ਵਿਰਾਸਤ, ਉਹ ਅਸੀਂ ਅਨੰਦਪੁਰ ਦੀ ਧਰਤੀ ਤੇ ਮਨਾਈ, ਜਿੱਥੇ ਇੱਕ ਪੰਜ ਪਿਆਰਾ ਪਾਰਕ ਜਿਹੜੇ ਆਪਾਂ ਸੜਕ ਤੇ ਜਾਂਦੇ ਆ ਤੇ ਨਾਲ ਵਿਰਾਸਤ ਹੈ ਖਾਲਸਾ, ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹ ਵਿਰਾਸਤ ਹੈ ਖਾਲਸਾ ਦੇਖਣ ਆਉਂਦੇ ਆ।
ਉਹ ਧਾਰਮਿਕ ਸਮਾਗਮ ਨਹੀਂ ਸੀ, ਉਹ ਇੱਕ ਈਵੈਂਟ ਕਾਇਮ ਕੀਤੇ, ਸਮਰਪਿਤ ਕੀਤੇ ਉਹ ਸ਼ਤਾਬਦੀਆਂ ਨੂੰ। ਤੇ ਉਹ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਦੀ, ਜਿਹਨੂੰ ਆਪਾਂ ਸਰਹੰਦ ਫਤਿਹ ਦਿਵਸ ਕਰਦੇ ਹਾਂ, ਜਿਹੜਾ ਨਗਰ ਕੀਰਤਨ ਚੱਪੜ ਚਿੜੀ ਤੋਂ ਤੁਰ ਕੇ ਉਹ ਪ੍ਰਕਾਸ਼ ਸਤਿਗੁਰਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਪਹੁੰਚਦਾ। ਉਹ ਤੇ ਚੱਪੜ ਚਿੜੀ ਦਾ ਤੁਸੀਂ ਦੇਖ ਰਹੇ ਕਿੱਡੀ ਵੱਡੀ ਉਹ ਜਿਹੜੀ ਇਮਾਰਤ ਤੇ ਉੱਥੇ ਉਹਨਾਂ ਦੀ ਯਾਦ ਜਿਹੜੀ ਆ ਉਹ ਸਰਕਾਰ ਨੇ ਸਾਰਨਾ ਕੀਤੀ ਸੀ। ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ। ਉਹ ਤੋਂ ਇਲਾਵਾ ਆ ਹੁਣ ਮੌਜੂਦਾ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ 350 ਸਾਲਾ ਪ੍ਰਕਾਸ਼ ਦਿਹਾੜਾ ਪਵਿੱਤਰ ਬਿਹਾਰ ਦੀ ਧਰਤੀ ਤੇ ਮਨਾਇਆ। ਕਿਨ ਮਨਾਇਆ? ਤਖਤ ਸ੍ਰੀ ਪਟਨਾ ਸਾਹਿਬ ਨੇ। ਧਾਰਮਿਕ ਸਮਾਗਮ ਕਿਨ ਕੀਤੇ? ਤਖਤ ਸ੍ਰੀ ਪਟਨਾ ਸਾਹਿਬ ਨੇ। ਅਸੀਂ ਵੀ ਸ਼੍ਰੋਮਣੀ ਕਮੇਟੀ ਵੀ ਤੇ ਹੋਰ ਸੰਸਥਾਵਾਂ ਸਹਿਯੋਗ ਕਰਦੀਆਂ ਰਹੀਆਂ ਉੱਥੇ ਜਾ ਕੇ, ਤੇ ਅਸੀਂ ਪੂਰਾ ਸਹਿਯੋਗ ਵੀ ਕੀਤਾ। ਤੇ ਬਿਹਾਰ ਦੀ ਸਰਕਾਰ ਨੇ ਕੀ ਕੀਤਾ? ਉਹਨੇ ਸਾਰੇ ਸਰਕਾਰੀ ਤੌਰ ਤੇ ਪ੍ਰਬੰਧ ਕਰਕੇ ਦਿੱਤੇ। ਸੋ ਮੇਰਾ ਕਹਿਣ ਤੋਂ ਭਾਵ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਸਰਕਾਰਾਂ ਨੇ ਕਿਹੜੇ ਕੰਮ ਕਰਨੇ ਹੁੰਦੇ ਆ। ਸਰਕਾਰਾਂ ਦੇ ਕੰਮ ਹੁੰਦੇ ਆ ਕਿ ਕੋਈ ਕਿਸੇ ਧਰਮ ਨੂੰ ਵੀ ਸੰਬੰਧਿਤ ਸ਼ਤਾਬਦੀ ਹੋਵੇ, ਸਿੱਖ ਧਰਮ ਨੂੰ ਉਚੇਚੇ ਤੌਰ ਤੇ ਤੇ ਬਾਕੀਆਂ ਨੂੰ ਵੀ, ਤੇ ਉਹ ਆਪਣੀ ਉਹਨਾਂ ਦੇ ਈਵੈਂਟ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਜਿਹੜੇ ਸਮਰਪਿਤ ਕੀਤੇ ਜਾਣੇ ਚਾਹੀਦੇ ਆ। ਤੇ ਜਿਹੜਾ ਸਾਡੇ 400 ਸਾਲਾ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਜਿਹੜਾ ਆਪਾਂ 2400 ਸਾਲਾਂ ਮਨਾਇਆ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ। ਭਾਵੇਂ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ, ਪਰ ਸਰਕਾਰ ਨੂੰ, ਕਿਉਂਕਿ ਜਦੋਂ ਤੁਸੀਂ ਯੂਨੀਵਰਸਿਟੀਆਂ ਬਣਾਉਣੀਆਂ ਬੜੇ ਵੱਡੇ ਯਤਨ ਕਰਨੇ ਪੈਂਦੇ ਆ, ਉਹ ਸਾਰੇ ਨੋ ਓਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਔਰ ਇਹ ਸਮਾਗਮ ਬਣਾ ਰਹੀ। ਅਸੀਂ ਤੁਹਾਨੂੰ ਖੁੱਲ੍ਹਾ, ਮੈਂ ਉਦਣ ਵੀ ਕਿਹਾ ਤੇ ਅੱਜ ਵੀ ਕਹਿੰਦਾ, ਤੁਹਾਨੂੰ ਖੁੱਲ੍ਹਾ ਸੱਦਾ ਇੱਦਾਂ ਵੀ ਤੇ ਤੁਹਾਨੂੰ ਆ ਕੇ ਵੀ ਦਿਆਂਗੇ, ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਬਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ। ਤੁਹਾਡੇ ਕਰਨ ਦਾ ਕੀ ਕੰਮ ਆ? ਲਓ ਮੈਂ ਹੁਣ ਤੁਹਾਡੇ ਬੈਠਿਆਂ ਤੇ ਕਹਿੰਦਾ, ਬੈਂਸ ਸਾਹਿਬ ਦਾ ਇਲਾਕਾ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹੜੀ ਗੜ੍ਹਸ਼ੰਕਰ ਤੋਂ ਰੋਡ ਜਾਂਦੀ ਅਨੰਦਪੁਰ ਸਾਹਿਬ ਨੂੰ, ਉਹ ਕੌਣ ਅੱਜ ਮਨਾ ਰਿਹਾ ਜੀ? ਕੌਣ ਬਣਾ ਰਿਹਾ? ਉਹ 2 ਸਾਲ ਤੋਂ ਚੱਲ ਰਹੀ ਆ ਪਵਿੱਤਰ ਖਾਲਸੇ ਦੀ ਧਰਤੀ। ਉਹ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਕਿਲੇ ਵਾਲੇ ਬਣਾ ਰਹੇ ਆ। ਤੇ ਤੁਸੀਂ ਦੇਖੋਗੇ ਉਹ 3 ਲੇਨ ਮੰਨ ਲਓ 6 ਲੇਨ ਸੜਕ ਬਣ ਰਹੀ ਆ।
ਤੇ ਬੈਂਸ ਸਾਹਿਬ, ਉਧਰ ਨੂੰ ਵੀ ਧਿਆਨ ਦੇ ਦਿਓ, ਸ਼ਤਾਬਦੀ ਦੇ ਵਿੱਚ ਵੱਡਾ ਕੀਰਤੀਮਾਨ ਸਥਾਪਿਤ ਕਰ ਜਾਓ। ਤੇ ਸਤਲੁਜ ਦੇ ਉੱਤੇ ਆ ਮੈਂ ਪਰਸੋਂ ਜਾ ਕੇ ਆਇਆ, ਪੁਲ ਦੇ ਉੱਤੇ ਮੇਰੇ ਖਿਆਲ ਪੈਚ ਵਰਕ ਵੀ ਨਹੀਂ, ਮਿੱਟੀ ਵਿਚਾਰੇ ਪਾਉਣ ਡਏ ਸੀ। ਠੱਕ ਠੱਕ ਗੱਡੀਆਂ ਵੱਜਦੀਆਂ, ਕਿਸੇ ਦਾ ਬੈਰਿੰਗ ਟੁੱਟਦਾ, ਕਿਸੇ ਦਾ ਕੁਝ ਹੋਰ ਟੁੱਟਦਾ। ਇਹ ਕਾਰਜ ਤੁਹਾਡੇ ਕਰਨ ਵਾਲੇ ਆ, ਇਹ ਕਾਰਜ ਤੁਹਾਨੂੰ ਆਪ ਕਰਨੇ ਚਾਹੀਦੇ ਆ। ਇੱਕ ਸਾਨੂੰ ਲੰਬਾ ਅਰਸਾ ਹੋ ਗਿਆ ਸਰਕਾਰ ਨੂੰ ਕਹਿੰਦਿਆਂ ਨੂੰ ਕਿ ਇੱਕ ਸੀਵਰੇਜ ਜਿਹੜਾ ਆਨੰਦਪੁਰ ਸਾਹਿਬ ਤੋਂ ਉਹ ਗੋਇੰਦ ਆਪਣੇ ਸਾਡੇ ਕੀਰਤਪੁਰ ਦੀ ਜਿਹੜੀ ਆਪਣੇ ਸਾਡੇ ਜਾਂਦੇ ਸਰਸਾ ਨਦੀ, ਉਹਦੇ ਵਿੱਚ ਉਹਦੀ ਲੀਕੇਜ ਹੋ ਰਹੀ ਆ ਤੇ ਸਰਕਾਰ ਕਾਰਜ ਉਹ ਨਹੀਂ ਕਰ ਰਹੀ ਜਿਹੜੇ ਕਰਨੇ ਵਾਲੇ। ਤੇ ਮੈਨੂੰ ਲੱਗਦਾ ਵੀ ਕਿਉਂਕਿ ਬਰਾ 27 ਲਾਗੇ ਆ ਰਿਹਾ ਤੇ ਸੋਚਿਆ ਇਹ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਧਾਰਮਿਕ ਸਮਾਗਮ ਆ, ਇਹ ਆਪਾਂ ਮੋਹਰੇ ਹੋ ਕੇ ਮਨਾਈਏ ਤਾਂ ਕਿ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਭਾ ਜਾਏ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਾਰਜ ਜਿਹੜੇ ਮੈਂ ਤੁਹਾਨੂੰ ਗਿਣਾਏ, ਹੋਰ ਵੀ ਕਈ ਗਿਣਾ ਸਕਦਾ, ਬਹੁਤ ਸਾਰੇ ਹੋਰ ਵੀ ਕਾਰਜ ਆ ਜਿਹੜੇ ਹੋਣ ਵਾਲੇ ਆ, ਤੇ ਤੁਸੀਂ ਉਹਨਾਂ ਕਾਰਜਾਂ ਵੱਲ ਨੂੰ ਕਿਰਪਾ ਕਰਕੇ ਇੱਕ ਕਾਰਜ ਕਰੋ, ਤੁਸੀਂ ਵੱਡਾ ਕੋਈ ਯੂਨੀਵਰਸਿਟੀ ਜਾਂ ਵੱਡਾ ਹਸਪੀਟਲ ਡਿਕਲੇਅਰ ਕਰੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਸ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ। ਜਿਹੜੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਲਈ ਕੋਈ ਵੱਡਾ ਯਾਦਗਾਰੀ, ਕੋਈ ਗਰੀਬ ਗੁਰਬਿਆਂ ਲਈ ਕੋਈ ਆਪਣਾ ਕੋਈ ਹਾਊਸ ਬਣਾ ਦਿਓ, ਜਿਹਨੂੰ ਆਪਾਂ ਅੱਜ ਕੱਲ੍ਹ ਬਿਰਧ ਆਸ਼ਰਮ ਕਹਿੰਦੇ ਆ। ਤੇ ਨਾਲ ਦੀ ਨਾਲ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਵੀ 350 ਸਾਲਾ ਆ ਰਿਹਾ। ਉਹ 350 ਸਾਲਾ ਗੁਰਤਾ ਗੱਦੀ ਦਿਵਸ ਸਤਿਗੁਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 9 ਸਾਲ ਦੀ ਆਯੂ ਦੇ ਵਿੱਚ ਉਹ ਕਰਤੱਵ ਕੀਤੇ ਜਿਹੜੇ 9 ਕਰੋੜ ਸਾਲ ਚ ਵੀ ਜਾਂ ਇਦੋਂ ਵੀ ਜ਼ਿਆਦਾ ਸਮਾਂ ਹੋਵੇ ਕੋਈ ਨਹੀਂ ਕਰ ਸਕਦਾ, ਕਿਉਂਕਿ ਗੁਰੂ ਜੋਤ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ। ਸੋ ਮੈਂ ਅੱਜ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਆ ਕਿ ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ। ਇਹ ਪ੍ਰੋਗਰਾਮ ਜਿਹੜੇ ਅਸੀਂ ਸਾਰੇ ਪਹਿਲਾਂ ਆਲਰੇਡੀ ਲੀਕਿਓ ਆ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰੋ ਆਪਣੀ, 23, 24, 25 ਸ਼ਮੂਲੀਅਤ ਕਰੋ, ਅਸੀਂ ਤੁਹਾਨੂੰ ਸੱਦੇ ਪੱਤਰ ਵੀ ਦੇਣ ਆਵਾਂਗੇ। ਐਵੇਂ ਵੀ ਗੁਰੂ ਘਰ ਦੀ ਮਰਿਆਦਾ ਆ, ਉਹਦੇ ਵਿੱਚ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ, ਉੱਥੇ ਕੋਈ ਵੀ ਸ਼ਾਮਲ ਹੋ ਸਕਦਾ। ਗੁਰਦੁਆਰਾ ਸੀਸਗੰਜ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਤੇ ਨਾਲ ਅਕਾਲੀ ਬੁੰਗਾ ਜਿੱਥੇ ਗੁਰੂ ਸਾਹਿਬ ਨੇ ਫਿਰ ਬੈਠ ਕੇ ਖਾਲਸੇ ਪੰਥ ਨੂੰ ਇੱਕ ਵੱਡੇ ਜਾਹੋ ਜਲਾਲ ਵੀ ਦਿਖਾਲੇ ਸੀ ਖਾਲਸਾ ਪੰਥ ਦੀ ਸਿਰਜਣਾ ਲਈ। ਸੋ ਉੱਥੇ ਇਹ ਸਮਾਗਮ ਹੋਣੇ ਆ।
ਇਹਨੂੰ ਸ਼ੋਅ ਆਫ ਸਟਰੈਂਥ ਕਰਨ ਦੀ ਬਜਾਏ ਗੁਰੂ ਨੂੰ ਸਮਰਪਿਤ ਹੋ ਕੇ, ਸਤਿਗੁਰੂ ਜੀ ਨੂੰ ਸਮਰਪਿਤ ਹੋ ਕੇ ਸਮਾਗਮ ਕੀਤੇ ਜਾਣ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਸਾਰੇ ਪ੍ਰੋਗਰਾਮ ਉਚੇਚੇ ਤੌਰ ਤੇ ਸਾਰੇ ਉਲੀਕੇ ਆ ਤੇ ਸ਼ੁਰੂ ਵੀ ਹੋ ਗਏ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੁਹਾਡਾ। ਅੰਤ ਦੇ ਵਿੱਚ ਫੇਰ ਆਹ ਜਿੰਨੀਆਂ ਵੀ ਤੁਹਾਨੂੰ ਮੈਂ ਸ਼ਤਾਬਦੀਆਂ ਗਿਣਾਈਆਂ, ਜਿਹੜੇ ਗੋਇੰਦਵਾਲ ਦੀ ਧਰਤੀ ਦੀ ਸ਼ਤਾਬਦੀ ਸੀ, ਲੱਖਾਂ ਲੋਕ ਜਾਮ ਦੇ ਵਿੱਚ ਕਾਬੂ ਰਹੇ, ਆਉਂਦੇ ਸੀ ਬਹੁਤ ਵੱਡੇ ਪੱਧਰ ਦੇ ਉੱਤੇ, ਤੇ ਪਰਲੇ ਪਾਸੇ ਦੀ ਸੜਕ ਵੀ ਬੜੀ ਟੁੱਟੀ ਹੋਈ ਸੀ, ਪਰ ਕੋਈ ਤਰਸ ਨਹੀਂ ਕੀਤਾ। ਹੁਣ ਵੀ ਮੈਂ ਨਿਮਰਤਾ ਸਹਿਤ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਕਰਨ ਦੇ ਸਮਰੱਥ ਆ, ਤੇ ਦੂਸਰੀਆਂ ਜਥੇਬੰਦੀਆਂ ਦੇਖੋ, ਚਾਹੇ ਦਮਦਮੀ ਟਕਸਾਲ ਆ, ਚਾਹੇ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ, ਚਾਹੇ ਹੋਰ ਜਥੇਬੰਦੀਆਂ, ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰਦੀਆਂ। ਆਪਣੇ ਤੌਰ ਤੇ ਕੋਈ ਇੱਕਾ ਦੁੱਕਾ ਉਹ ਮਨਾ ਲੈਂਦੇ, ਵੱਖਰੀ ਗੱਲ ਆ, ਪਰ ਵੱਡੀ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਸੀ। ਫਿਰ ਅੰਤ ਦੇ ਵਿੱਚ ਇਹਨਾਂ ਨੂੰ ਫਿਰ ਦੁਬਾਰਾ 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 ਕਹਿੰਦਾ ਚੰਗਾ ਨਹੀਂ ਲੱਗਦਾ, ਬੇਨਤੀ ਕਰਦਾ ਕਿ ਇਹ ਪ੍ਰੋਗਰਾਮ ਤੁਸੀਂ ਟਕਰਾਅ ਕਮ ਸੇ ਕਮ ਸਿੱਖ ਪੰਥ ਦੇ ਵਿੱਚ ਟਕਰਾਅ ਹੀ ਹੁੰਦਾ, ਕਿਉਂਕਿ ਜਿਹੜੇ ਪੈਰਲਲ ਆਪਾਂ ਪ੍ਰੋਗਰਾਮ ਉਲੀਕ ਲਈਏ, 23, 24, 25 ਅਸੀਂ ਪ੍ਰੋਗਰਾਮ ਰੱਖੇ, ਸਾਡੇ ਤਾਂ ਅਸੀਂ ਸਾਲ ਪਹਿਲਾਂ ਦੇ ਰੱਖੇ ਆ, ਤੇ ਹੁਣ ਤੁਸੀਂ ਵੀ ਰੱਖ ਦਿੱਤੇ, ਤੇ ਫਿਰ ਉਹ ਕਈ ਵਾਰੀ ਉਹ ਟਕਰਾਅ ਵੱਲ ਨੂੰ ਸਥਿਤੀ ਚੱਲ ਜਾਂਦੀ ਆ। ਇਹ ਸਮਾਂ ਜੋੜਨ ਦਾ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਕ ਦੇ ਭਾਵੇਂ ਇੱਕ ਫਿਰਕਾ ਸੀ, ਭਾਵੇਂ ਗੁਰੂ ਸਾਹਿਬ ਜੀ ਨੇ ਇਹ ਜਿਹੜੇ ਆਪਣੇ ਸਰੀਰ ਦਾ ਬਲੀਦਾਨ ਦਿੱਤਾ, ਇਹ ਰਲ ਮਿਲ ਕੇ ਮਨਾਈਏ, ਇਹਦੇ ਵਿੱਚ ਹੀ ਸਾਰਿਆਂ ਦਾ ਸਾਡਾ ਜਿਹੜਾ ਆ ਉਹ ਗੁਰੂ ਪ੍ਰਤੀ ਵਫਾਦਾਰੀ ਹੋਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਕਾਹਲੀ ਕਿਉਂ ਹੈ ਜੀ ਇੰਨੀ? ਮਤਲਬ ਕਦੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੰਨੀ ਕਾਹਲੀ ਸਰਕਾਰ ਨਹੀਂ ਪਈ ਹੈਗੀ, ਪਰ ਇਸ ਵਾਰ ਕੁਝ ਜ਼ਿਆਦਾ ਹੀ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਕਾਹਲੀ ਪਈ ਹੈ ਸਰਕਾਰ। ਇਹ ਲੱਗਦਾ ਕੀ ਹੈ ਕਿ ਅੱਜ ਹਰਜੋਤ ਬੈਂਸ ਦੀ ਇੱਕ ਪੋਸਟ ਵੀ ਸਾਂਝੀ ਆਈ ਹੈ, ਉਸ ਦੇ ਵਿੱਚ ਉਹਨੇ ਲਿਖਿਆ ਹੈ ਕਿ ਇਹ ਪੰਥ ਸਾਡਾ ਵੀ ਹੈ, ਤੁਹਾਡਾ ਨਹੀਂ। ਇਸ ਤੋਂ ਕੀ ਜੱਗ ਜ਼ਾਹਰ ਹੁੰਦਾ ਹੈ ਜੀ?
ਦੇਖੋ, ਪੰਥ ਤਾਂ ਸਾਰਿਆਂ ਦੇ ਸਾਂਝਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ ਜੀ।
ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਇਹ। ਤੇ ਅਸੀਂ ਤਾਂ ਕਹਿੰਦੇ ਪੰਥ ਨੂੰ ਇਕੱਠਾ ਕਰੀਏ ਵੀ ਆਓ ਤੁਸੀਂ ਵੀ ਵਿੱਚ। ਜਦਾਪ ਤਾਂ ਹੁਣ ਹੀ ਨਹੀਂ ਪਾਤਾ ਨਾ, ਅਸੀਂ ਤਾਂ ਪ੍ਰੋਗਰਾਮ ਸਾਲ ਦੇ ਉਲੀਕੇ ਆ, ਤੇ ਜੇ ਇਹਨਾਂ ਨੂੰ ਕਾਹਲੀ ਹੁਣ ਇਹਦੇ ਪਿੱਛੇ ਕੀ ਹੈ, ਉਹਨਾਂ ਨੂੰ ਤੁਸੀਂ ਸਵਾਲ ਕਰ ਲਿਓ। ਪਰ ਮੈਨੂੰ ਭਾਂਪਦਾ ਵੀ ਇਵੇਂ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ, ਆਪਣੇ ਕੋਈ ਹੋਰ ਵੱਡੇ ਜਿਹੜੇ ਈਵੈਂਟ ਸਥਾਪਿਤ ਕਰਨ, ਜਿਹੜੇ ਸਦੀਵ ਕਾਲ ਚੇਤਾ ਰਹੂਗਾ ਜੀ ਭਈ ਆਹ ਜਿਹੜੇ 25 ਦੇ ਵਿੱਚ ਸਰਕਾਰ ਨੇ ਸ਼ਤਾਬਦੀ ਨੂੰ ਸਮਰਪਿਤ ਕੀ ਕੀਤਾ ਸੀ, ਤੇ ਧਾਰਮਿਕ ਸਮਾਗਮ ਤਾਂ ਅਸੀਂ ਆਪ ਕਰ ਰਹੇ ਹਾਂ।
ਸੀਐਮ ਸਾਹਿਬ ਆ ਰਹੇ ਨੇ, ਤੁਸੀਂ ਮੁਲਾਕਾਤ ਕਰੋਗੇ ਉਹਨਾਂ ਦੇ ਨਾਲ, ਇਹ ਮੁੱਦਾ ਰੱਖੋਗੇ ਜੀ ਉਹਦੇ ਨਾਲ? ਕਿਉਂਕਿ ਅਸੀਂ ਤਾਂ ਚਲੋ ਸਵਾਲ ਪੁੱਛਾਂਗੇ, ਤੁਸੀਂ ਵੀ ਮੁੱਦਾ ਰੱਖੋਗੇ ਇਹ?
ਚਲੋ ਬੇਨਤੀ ਇਹ ਆ, ਜਿਹੜੀ ਹਾਲੇ ਗੱਲ ਹੋਣੀ ਉਹਦਾ ਮੈਂ ਹੁਣੇ ਕੀ ਤੁਹਾਨੂੰ ਜਵਾਬ ਦੇ ਦਿਆਂ, ਪਰ ਆ ਰਹੇ ਹੋ ਇੱਥੇ ਨੂੰ, ਜੇ ਮਿਲਣਗੇ ਉਹਲੇ ਬੈਠ ਕੇ ਕੋਈ ਵਿਚਾਰਾਂ ਕਰਾਂਗੇ ਕੋਈ ਨਾ ਕੋਈ।
ਪ੍ਰਧਾਨ ਜੀ, ਸ਼ਤਾਬਦੀਆਂ ਪਿਛਲੇ ਸਮੇਂ ਵੀ ਮਨਾਈਆਂ ਗਈਆਂ, ਕਦੇ ਵੀ ਸ਼੍ਰੋਮਣੀ ਕਮੇਟੀ ਨੇ ਇਹ ਨਹੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਚੱਲਦੀ ਪਈ ਹੈ ਜਾਂ ਸੈਂਟਰ 'ਚ ਕਿਹੜੀ। ਰਾਸ਼ਟਰਪਤੀ ਤੱਕ ਖੁੱਲ੍ਹੇ ਸੱਦੇ ਦਿੱਤੇ ਜਾਂਦੇ ਨੇ, ਸਾਰਿਆਂ ਨੇ ਆ ਕੇ ਸ਼ਮੂਲੀਅਤ ਵੀ ਕੀਤੀ ਆ, ਸਟੇਜਾਂ ਦੇ ਉੱਤੇ ਵੀ ਉਹਨਾਂ ਨੂੰ ਮਾਨ ਸਨਮਾਨ ਪੂਰਾ ਦਿੱਤਾ ਗਿਆ, ਪਰ aam admi party ਨੂੰ ਕੀ ਲੱਗਦਾ ਕਿ ਸਾਨੂੰ ਇੱਥੇ ਮਾਨ ਸਨਮਾਨ ਨਹੀਂ ਮਿਲਣਾ?
ਦੇਖੋ, ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ, ਹੁਣ ਵੀ ਕਹਿੰਦਾ, ਕਈ ਵਾਰੀ ਇੱਕ ਦੁੱਕੜ ਵਾਰੀ ਕਾਂਗਰਸ ਨੇ ਵੀ ਯਤਨ ਕੀਤਾ ਸੀ, ਪਰ ਫਿਰ ਪਿੱਛੇ ਨੂੰ ਮੁੜ ਗਏ, ਕਿਉਂਕਿ ਖਾਲਸੇ ਪੰਥ ਦੀਆਂ ਰਵਾਇਤਾਂ ਆ ਤੇ ਰਵਾਇਤਾਂ ਜਿਹੜੀਆਂ ਆ ਉਹ ਸਾਡੀਆਂ ਅੱਜ ਵੀ ਚੱਲ ਰਹੀਆਂ, ਪਿਰਤਾਂ ਸਾਡੀਆਂ ਅੱਜ ਵੀ ਚੱਲ ਰਹੀਆਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਹੀ ਰਹੀ, ਤੇ ਤੁਹਾਨੂੰ ਅਸੀਂ ਸ਼ਮੂਲੀਅਤ ਕਰ ਲਏ, ਉੱਦਾਂ ਵੀ ਆਉਣਾ ਹੀ ਆ, ਕਹਿਣਾ ਹੀ ਆ ਸਾਰਿਆਂ ਨੂੰ। ਅਸੀਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ, ਰਾਸ਼ਟਰਪਤੀ ਨੂੰ ਵੀ ਤੇ ਸਾਰਿਆਂ ਨੂੰ, ਬਾਕੀਆਂ ਨੂੰ ਵੀ ਅਸੀਂ ਪਹਿਲਾਂ ਵੀ ਮੈਂ ਉਦੋਂ ਪ੍ਰੈਸ ਕਾਨਫਰੰਸ ਸਾਂਝੀ ਜਿੱਦਣ ਕੀਤੀ ਸੀ ਉਦਣ ਕਿਹਾ ਸੀ ਅਸੀਂ ਸਾਰਿਆਂ ਨੂੰ ਖੁੱਲ੍ਹਾ ਹੀ ਨਿਉਂਦਾ ਦਿੰਦੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਕ ਲਈ ਆਪਣੇ ਸੀਸ ਦਾ ਬਲੀਦਾਨ ਕੀਤਾ ਸੀ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦੇ ਵਿੱਚ ਵੱਡੇ ਪੱਧਰ ਤੇ ਆ ਕੇ ਸ਼ਮੂਲੀਅਤ ਕਰਨ।
ਇੱਕ ਜੀ ਪਾਕਿਸਤਾਨ ਜੱਥਾ ਜਾਣਾ ਸੀਗਾ, ਉਸ ਤੇ ਕੋਈ ਰੋਕ ਲਗਾਈ ਗਈ ਹੈ ਗ੍ਰਹਿ ਮੰਤਰਾਲੇ ਵੱਲੋਂ? ਇਹ ਸੁਣਨ ਚ ਆਇਆ ਜੀ ਇਹ, ਕਿਉਂਕਿ ਹਰਿਆਣਾ ਕਮੇਟੀ ਤੇ ਰੋਕ ਲਗਾ ਦਿੱਤੀ ਹੈ।
ਦੇਖੋ, ਜਿਹੜੇ ਪਿੱਛੇ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਜਾਣਾ ਸੀ ਤੇ ਸਾਨੂੰ ਵੀਜ਼ੇ ਵੀ ਲੱਗ ਗਏ ਸੀ, ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਅਸੀਂ ਆਪਣੇ ਤੌਰ ਤੇ ਪਾਸਪੋਰਟ ਦਾ ਮੰਗੇ, ਜੇ ਸਰਕਾਰ ਨਹੀਂ ਇਜਾਜ਼ਤ ਫਿਰ ਜਥਾ ਨਹੀਂ ਜਾਊਗਾ।
ਪ੍ਰਧਾਨ ਇੱਕ ਬੀਬੀ ਕਿਰਨਜੋਤ ਕੌਰ ਨੇ ਹੁਣੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਮਰੀਕ ਸਿੰਘ ਵਿਸ਼ੋਆ ਦੇ ਇਲਾਕੇ ਦੇ ਵਿੱਚ ਕੋਈ ਗੁਰਦੁਆਰਿਆਂ 'ਚ ਸਮਾਗਮ ਰੱਖੇ ਗਏ ਸੀ, ਕਿਉਂਕਿ ਉੱਥੇ ਧਰਮ ਪਰਿਵਰਤਨ ਬੜਾ ਹੋ ਰਿਹਾ ਤੇ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਪ੍ਰਚਾਰਕਾਂ ਦੀਆਂ ਡਿਊਟੀਆਂ ਲਗਾਈਆਂ ਸੀ ਉਹਨੂੰ ਰੱਦ ਕਰ ਦਿੱਤਾ।
ਦੇਖੋ, ਉਹ ਭੈਣ ਹੀ ਆ ਸਾਡੀ, ਸਤਿਕਾਰਯੋਗ ਆ ਸਾਡੇ, ਕਿਉਂਕਿ ਸ਼ਤਾਬਦੀ ਦੇ ਸਾਰੇ ਜਿਹੜੇ ਸਮਾਗਮ ਸ਼ੁਰੂ ਹੋ ਗਏ ਆ, ਅਸੀਂ ਇੱਕ ਹਲਕੇ 'ਚ ਨਹੀਂ, ਸਾਰਿਆਂ ਹਲਕਿਆਂ ਦੇ ਵਿੱਚੋਂ ਜਿਹੜੇ ਪ੍ਰਚਾਰਕ ਆ ਉਹ ਕੁਝ ਹੰਡਿਆਏ ਡਿਪਿਊਟ ਕੀਤੇ, ਕੁਝ ਬਾਬੇ ਬਕਾਲੇ ਡਿਪਿਊਟ ਕੀਤੇ ਆ। ਤੇ ਮੈਂ, ਤੁਸੀਂ ਜਾਣਦੇ ਆ, 4 ਸਾਲ ਮੈਨੂੰ ਹੋ ਗਏ ਆ, ਮੈਂ ਕਦੇ ਇਦਾਂ ਦੀ ਭਾਵਨਾ ਨਹੀਂ ਕਦੇ ਰੱਖੀ।
ਪ੍ਰਧਾਨ ਜੀ, ਪੰਜ ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕੀਤਾ ਜਾਊਗਾ।
ਮੇਰੇ ਕੋਲ ਹਾਲੇ ਕੋਈ ਇਨਫੋਰਮੇਸ਼ਨ ਨਹੀਂ।
ਪ੍ਰਧਾਨ ਜੀ, ਜੇਕਰ ਉਹ ਮੰਗ ਕਰਦੇ ਆ ਤਾਂ ਕੀ ਉਹਨਾਂ ਨੂੰ ਜਗ੍ਹਾ ਦਿੱਤੀ ਜਾਏਗੀ, ਸਥਾਨ ਦਿੱਤਾ ਜਾਏਗਾ ਜੀ ਫਿਰ?
ਕੋਈ ਨਹੀਂ, ਜਿੱਲੇ ਗੱਲ ਹੋਊਗੀ ਫਿਰ ਉਦੋਂ ਕਰਾਂਗੇ। ਹੁਣ ਹਾਲੇ ਐਡਵਾਂਸ ਹੀ ਆਪਾਂ ਗੱਲਾਂ ਜਿਹੜੀਆਂ ਕਰੀ ਜਾਈਏ, ਚੰਗੀ ਨਹੀਂ ਲੱਗਦੀ ਗੱਲ।
ਸ਼੍ਰੋਮਣੀ ਕਮੇਟੀ ਵੱਲੋਂ ਪਹਿਲਾਂ ਵੀ ਸਰਕਾਰ ਨੂੰ ਅਪੀਲ ਕੀਤੀ ਸੀ, ਅੱਜ ਵੀ ਆਪ ਜੀ ਨੇ ਕੀਤੀ, ਕੱਲ ਸਟੇਟਮੈਂਟ ਵੀ ਦਿੱਤੀ ਸੀ ਕਿ ਸ਼੍ਰੋਮਣੀ ਕਮੇਟੀ ਜਿਹੜੀ ਆ ਪੰਥਕ ਸੰਸਥਾ ਵਾ, ਸਾਰੇ ਧਾਰਮਿਕ ਸਮਾਗਮ ਸ਼ਤਾਬਦੀਆਂ ਨਹੀਂ ਮਨਾਉਣੀਆਂ ਚਾਹੀਦੀਆਂ ਸਰਕਾਰ ਸਹਿਯੋਗ ਦੇ ਵਿੱਚ। ਜੇ ਉਹ ਟਕਰਾਅ ਦੇ ਉੱਤੇ ਆ ਕੇ ਸੇਮ ਪੈਰਲਲ 23, 24, 25 ਨਵੰਬਰ ਨੂੰ ਸਮਾਗਮ ਰੱਖ ਰਹੀ ਸਰਕਾਰ, ਕੀ ਇਹ ਮਾਮਲਾ akal takht sahib ਤੇ ਵੀ ਲਿਜਾਇਆ ਜਾ ਸਕਦਾ?
ਦੇਖੋ, ਗੱਲ ਇਹ ਆ, ਡੈਮੋਕ੍ਰੇਸੀ ਲੋਕਤੰਤਰ ਆ। ਜੇ ਇਹ ਸਰਕਾਰ ਆਪਣੇ ਆਪ ਨੂੰ ਕਲੇਮ ਕਰਦੀ ਆ ਵੀ ਅਸੀਂ 92 ਜਿੱਤ ਕੇ ਤੇ ਪੰਜਾਬ ਦੀ ਸਰਕਾਰ ਚਲਾ ਰਹੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 185 ਮੈਂਬਰ ਆ, 5 ਕੋਆਪਟਡ ਮੈਂਬਰ ਆ, ਇਹ ਕਿਸ ਕੰਮ ਲਈ ਚੁਣੇ ਜਾਂਦੇ? ਇਹਨਾਂ ਕੰਮਾਂ ਲਈ ਚੁਣੇ ਜਾਂਦੇ। ਮੈਂ ਤਾਂ ਹੀ ਤਾਂ ਕਹਿੰਦਾ ਸਰੀਕਾ ਨਾ ਪਾਲੋ, ਸਰਕਾਰ ਆਪਣੇ ਕੰਮ ਕਰੇ, ਸ਼੍ਰੋਮਣੀ ਕਮੇਟੀ ਸਮਰੱਥ ਆ, ਇਹਨੂੰ ਆਪਣੇ ਕੰਮ ਕਰ ਲੈਣ ਦਿਓ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਹਾਂਜੀ।
ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਹੈ ਜੀ ਇਹ, ਕਿਉਂਕਿ 27 ਵੀ ਲਾਗੇ ਨੇੜੇ ਲੱਗ ਗਈ ਹੈ, 6 ਮਹੀਨੇ ਬਾਅਦ ਹੋਰ ਅਸੀਂ ਕਹਿ ਲਈਏ ਸਾਲ ਬਾਅਦ ਚੋਣ
2027 ਜਿਹੜੇ ਇਲੈਕਸ਼ਨ ਆ ਰਹੇ ਆ।
ਇਹ ਉਹਨੇ ਸਵਾਲ ਕਰੋ।
ਜ਼ਾਬਤਾ ਲੱਗ ਜਾਣਾ ਹੈ, ਨਵੰਬਰ ਦੇ ਵਿੱਚ ਸ਼ਤਾਬਦੀਆਂ ਨੇ, ਲੱਗਦਾ ਕਿ ਸਿਆਸੀ ਲਾਹਾ ਲੈ ਰਹੇ ਨੇ?
ਇਹ ਹਰਜੋਤ ਬੈਂਸ ਉਹਨਾਂ ਨੂੰ ਜਿਹੜੇ ਪ੍ਰੈਸ ਕਾਨਫਰੰਸ ਕਰਨਗੇ ਦੁਬਾਰਾ, ਉਦੋਂ ਤੁਸੀਂ ਸਵਾਲ ਕਰਿਓ।
ਇੱਕ ਆਖਰੀ ਸਵਾਲ ਹੈ ਕਿ ਜਿਹੜਾ ਕੋਈ ਗੈਰ ਸਿੱਖ ਹੈ, ਜਿਹਨੇ ਕੋਈ ਦਾੜਾ ਨਹੀਂ ਪ੍ਰਕਾਸ਼ਿਆ ਹੋਇਆ ਜਾਂ ਜਿਹਨੇ ਕੋਈ ਅੰਮ੍ਰਿਤ ਨਹੀਂ ਛਕਿਆ ਹੋਇਆ, ਕਿ ਉਹ ਧਰਮ ਦੇ ਵਿੱਚ ਕੋਈ ਦਖਲ ਨਹੀਂ ਦੇ ਸਕਦਾ?
ਪ੍ਰਧਾਨ ਜੀ, ਪ੍ਰਧਾਨ ਜੀ।
ਕਿਉਂਕਿ ਗੜਗੱਜ ਸਾਹਿਬ ਨੇ ਅੱਜ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿਹਾ ਕਿ ਪਹਿਲਾਂ ਅੰਮ੍ਰਿਤ ਛਕਣ, ਸਿੱਖੀ ਵਾਲੇ ਬਾਣੇ ਵਾਲੇ ਬਣਨ, ਫਿਰ ਆ ਕੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣ।
ਦੇਖੋ,
ਇਹ ਥੋੜਾ ਕਲੈਰੀਫਾਈ ਕਰ ਦਿਓ ਪਲੀਜ਼।
ਦੋ ਤਰ੍ਹਾਂ ਹੁੰਦੀਆਂ, ਇੱਕ ਆਪਾਂ ਸਹਿਜਧਾਰੀ ਸਿੱਖ ਆ, ਇੱਕ ਅੰਮ੍ਰਿਤਧਾਰੀ ਸਿੱਖ ਆ।
ਜੀ।
ਜਿਹੜਾ ਲੀਡ ਕਰਨਾ ਹੁੰਦਾ ਖਾਲਸਾ ਪੰਥ ਦੇ ਕੁਝ ਅਦਾਰਿਆਂ ਨੂੰ, ਉਹ ਅੰਮ੍ਰਿਤਧਾਰੀ ਇੱਕ ਮਰਿਆਦਾ ਆ ਸਾਡੀ ਸਿੱਖ ਪੰਥ ਦੀ, ਤੇ ਜਿਹੜਾ ਸਹਿਜਧਾਰੀ ਆ, ਸ਼ਮੂਲੀਅਤ ਤਾਂ ਕੋਈ ਵੀ ਕਰ ਸਕਦਾ, ਸ਼ਮੂਲੀਅਤ ਦਾ ਨਹੀਂ ਕੋਈ ਮਸਲਾ। ਗੱਲ ਜਿਹੜੇ ਕਿਸੇ ਨੇ ਲੀਡ ਕਰਨਾ ਆ, ਉਸ ਵੇਲੇ ਉਹ ਲੀਡ ਕਰਨ ਵਾਲਾ ਅੰਮ੍ਰਿਤਧਾਰੀ ਹੋਣਾ ਚਾਹੀਦਾ, ਰਹਿਤਵਾਨ ਹੋਣਾ ਚਾਹੀਦਾ, ਸਾਰਿਆਂ ਪੱਖਾਂ ਤੋਂ ਸੰਪੂਰਨ ਚਾਹੀਦਾ।
ਪ੍ਰਧਾਨ ਜੀ, ਪੰਜਾਬ ਸਰਕਾਰ ਧਮਕੀ ਦੇਣ ਵਾਲਿਆਂ ਦਾ ਤੇ ਹਾਲੇ ਤੱਕ ਪਤਾ ਨਹੀਂ ਲਾ ਸਕੀ ਤੇ ਸ਼ਤਾਬਦੀ ਸਮਾਗਮ ਮਨਾਉਣ ਨੂੰ ਬਹੁਤ ਕਾਹਲੀ ਹੈ ਜੀ।
ਚਲੋ ਅਸੀਂ ਤਾਂ ਯਤਨ ਕਰਦੇ ਹਾਂ ਜੀ, ਇਹ ਤਾਂ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਹਾਂ ਵੀ ਆਹ ਰੋਜ਼ ਦੀ ਰੋਜ਼ ਈਮੇਲਾਂ ਆਉਂਦੀਆਂ ਤੇ ਆ ਕੇ ਭਾਈ ਆਪਣੇ ਤੁਸੀਂ ਸਾਰੇ ਉਹਦਾ ਪਤਾ ਕਰਕੇ ਦੱਸੋ। ਬਹੁਤ ਬਹੁਤ ਧੰਨਵਾਦ।